Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਭਾਗੋਕਾਵਾਂ ਵਿੱਚ ਇੱਕ ਐਨਆਰਆਈ ਦੇ ਘਰ ਵਿੱਚ ਛਾਤਰ ਚੋਰ ਵੱਲੋਂ ਚੋਰੀ ਨੂੰ ਬਾਰ-ਬਾਰ ਅੰਜਾਮ ਦਿੱਤਾ ਜਾਂਦਾ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੀ ਮਦਦ ਨਾਲ ਆਖਰਕਾਰ ਚੋਰ ਪੁਲਿਸ ਦੇ ਹਿਰਦੇ ਚੜੀ ਹੀ ਗਿਆ ਹੈ, ਜਿਸ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿੱਥੇ ਚੋਰ ਨੇ ਵੀ ਖੁਦ ਕਾਇਮ ਦੇ ਸਾਹਮਣੇ ਮੰਨਿਆ ਹੈ ਕਿ ਉਸਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਅਤੇ ਆਪਣੇ ਸਾਥੀਆਂ ਦਾ ਵੀ ਨਾਂ ਕੈਮਰੇ ਸਾਹਮਣੇ ਹੀ ਦੱਸਿਆ ਹੈ। ਛਾਤਰ ਚੋਰ ਨੇ ਪਹਿਲਾਂ ਵੀ ਇਸ ਘਰ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੋਇਆ ਸੀ, ਪਰ ਚੋਰ ਇੱਕ ਨਾਬਾਲਗ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਸੀਂ ਫੰਕਸ਼ਨ ਤੇ ਗਏ ਦੇ ਸੀ, ਫੰਕਸ਼ਨ ਤੇ ਗਏ ਦੇ ਸੀ। ਜਿੱਦਾਂ ਅਸੀਂ ਫੰਕਸ਼ਨ ਤੋਂ ਆਏ, 2:30 ਵਜੇ ਗਏ ਆ, ਜਿੱਦਾਂ ਅਸੀਂ ਫੰਕਸ਼ਨ ਤੋਂ ਆਏ ਆ, 6 ਵਜੇ ਦੀ ਗੱਲ ਹੈ। ਉੱਥੋਂ ਆਂਦੇ ਹੀ ਅਸੀਂ ਜਿੱਦਾਂ ਉਧਰੋਂ ਲੌਕ ਖੋਲਿਆ, ਇੱਧਰ ਨਹੀਂ ਅਸੀਂ ਦੇਖਿਆ, ਉਹ ਵਾਲਾ ਲੌਕ ਖੋਲਿਆ, ਲੌਕ ਖੋਲ ਕੇ ਅੰਦਰ ਗਏ। ਮੈਂ ਆਪਣੀ ਦਰਾਣੀ ਨੂੰ ਬੋਲਿਆ ਕਿ ਤੂੰ ਮੈਨੂੰ ਨਾ ਉਹ ਦੇ ਦੇ, ਜਿਹੜੇ ਤੂੰ ਰਿੰਗਾਂ ਵਗੈਰਾ ਪਾਈ ਦੀਆਂ ਸੀ ਨਾ, ਉਹ ਮੈਨੂੰ ਦੇ ਦੇ ਵਾਪਸ ਤੇ ਮੈਂ ਰੱਖਾਂ। ਤੇ ਇਹ ਮੈਨੂੰ ਕਹਿੰਦੀ, "ਚੱਲ ਮੈਂ ਦੇਨੀ ਆ।" ਜਿੰਨਾ ਦੇ ਲੱਗੀ, ਉਹ ਅਲਮਾਰੀ ਖੋਲੀ, ਉਹਦੇ ਵਿੱਚੋਂ ਪੈਸੇ ਹੀ ਖਤਮ। ਮੈਨੂੰ ਕਹਿੰਦੀ ਕਿ ਤੂੰ ਫਟਾਫਟ ਆਪਣੇ ਅਲਮਾਰੀ ਦੇਖ। ਜਿੱਦਾਂ ਮੈਂ ਅਲਮਾਰੀ ਦੇਖੀ, ਮੈਂ ਕਿਹਾ, "ਰੀਟਾ, ਮੇਰੇ ਤਾਂ ਦਰਵਾਜ਼ਾ ਵੀ ਖੁੱਲਾ ਤੇ ਮੰਜਾ ਵੀ ਪਿੱਛੇ ਆ।" ਤੇ ਮੈਂ ਜਿੱਦਾਂ ਇਹ ਬਾਰੀਆਂ ਖੋਲ ਕੇ ਦੇਖਿਆ, ਅੱਗੇ ਉਹਨੇ ਨਾ ਇਹ ਕਿੱਲ ਨਾਲ ਨਾ ਇਹ ਕੁੰਡੀ ਖੋਲੀ, ਇੱਥੋਂ ਖੋਲ ਕੇ, ਇਹ ਦੋਨੋਂ ਖਿੜਕੀਆਂ ਖੋਲ ਕੇ, ਇਹ ਤੋੜ ਕੇ, ਉਹਦੇ ਬਾਅਦ ਉਹਨੇ ਪੋਚੇ ਦੇ ਨਾਲ ਇਦਾਂ ਕਰਕੇ ਗਰਿੱਲ ਉੱਤੇ ਚੜ੍ਹ ਕੇ ਤੇ ਉਹ ਕੁੰਡੀਆਂ ਖੋਲ ਕੇ, ਮੰਜਾ ਪਿੱਛੇ ਕਰਕੇ ਤੇ ਮੇਰੀ ਅਲਮਾਰੀ ਤੇ ਆਇਆ।
ਹਾਂ, ਕਿੰਨੇ ਪੈਸੇ ਚੋਰੀ ਕੀਤੇ ਆ ਜੀ ਤੁਹਾਡੇ?
ਮੇਰਾ ਪੂਰਾ 12,000 ਰੁਪਏ ਕੀਤਾ।
ਪਹਿਲਾਂ ਵੀ ਕੀਤੀ ਹੈ ਚੋਰੀ?
ਪਹਿਲੇ ਇਹਨੇ ਮੇਰੀ ਦਰਾਣੀ ਘਰ ਕੀਤੀ, ਉਹ 6000 ਦੀ ਕੀਤੀ।
ਬਾਰ-ਬਾਰ ਚੋਰੀਆਂ ਹੋਈਆਂ?
ਹਾਂਜੀ, ਕਰਦਾ ਇਹੀ ਹੈ, ਇਹਦਾ ਦਲਾਸਾ ਵੱਧ ਗਿਆ ਦਾ ਇਹਨੂੰ ਇਹ ਇਹਨੂੰ ਅਸੀਂ ਕੈਮਰਿਆਂ ਦੇ ਵਿੱਚ ਲੋਕੇਸ਼ਨ 'ਚ ਆ ਗਿਆ।
ਫੜਿਆ ਕਿੱਦਾਂ ਫਿਰ ਇਹਨੂੰ? ਹਾਂ।
ਹਾਂਜੀ।
ਉਹ ਉੱਥੇ ਮਗਰ ਮੋਗੀ ਅੱਡੇ ਤੇ ਗੱਲ ਹੁੰਦੀ ਆ ਇਹਨਾਂ ਦੀ ਫੋਨ ਤੇ।
ਹਾਂ।
ਤੇ ਉਹ ਉਹਨੂੰ ਬੱਬੀ ਨੂੰ ਦੱਸਦਾ ਸੀ ਸਾਈਡ ਤੇ ਜਾ ਕੇ।
ਹਾਂ।
ਤੇ ਬਾਅਦ ਚੋਂ ਬੱਬੀ ਮੈਨੂੰ ਕਹਿੰਦਾ ਸੀ, ਸਪਲੈਂਡਰ ਮੋਟਰਸਾਈਕਲ ਤੇ ਆਂਦੀ ਸੀ।
ਹਾਂ।
ਤੇ ਧਮਕੀ ਦਿੱਤੀ ਉਹਨਾਂ ਨੇ, ਕਹਿੰਦੇ ਨਹੀਂ ਕੀਤੀ ਤੇ ਤੈਨੂੰ ਜਾਂ ਮਾਰ ਦੇਣਾ ਜਾਂ ਲੈ ਜਾਣਾ।
ਹਾਂ, ਅੱਗੇ ਵੀ ਕੀਤੀਆਂ ਚੋਰੀਆਂ ਪਹਿਲਾਂ ਵੀ?
ਨਹੀਂ।
ਸ਼ਾਮੀ ਕੋਈ 4 ਕੁ ਵਜੇ ਦਾ ਪਤਾ ਲੱਗਾ ਕਿ 4 ਕੁ ਵਜੇ ਇਹਨੇ ਚੋਰੀ ਕੀਤੀ ਆ, ਪਰ ਜਿਹੜਾ ਘਰ ਇੱਕ ਪਰਿਵਾਰ ਦੇ ਜੀ ਸੀਗਾ, ਉਹ ਇਹਨਾਂ ਦੇ ਘਰ ਫੰਕਸ਼ਨ ਸੀਗਾ। ਇਹ ਸਾਰੇ ਗੁਰਦਾਸਪੁਰ ਗਏ ਸੀ। ਉਹ ਫੰਕਸ਼ਨ ਵਿੱਚ ਮੈਂ ਵੀ ਗਿਆ, ਪਰ ਮੈਂ ਖੈਰ 3 ਕੁ ਵਜੇ ਉੱਥੋਂ ਵਾਪਸ ਆ ਗਿਆ।
ਹਾਂ।
ਜਦੋਂ ਪਤਾ ਲੱਗਾ, ਰਾਤ ਨੂੰ ਰੌਲਾ ਪੈ ਗਿਆ। ਸਾਡੇ ਇੱਥੇ ਪੰਚਾਇਤ ਦੇ ਕੈਮਰੇ ਲੱਗੇ ਆ ਹਰ ਗਲੀ ਗਲੀ ਦੇ ਵਿੱਚ।
ਹਾਂ।
ਕੋਈ ਰੌਲਾ ਪੈਣ ਦੇ ਉੱਤੇ ਘਰ ਵਾਲਿਆਂ ਨੇ ਮੈਨੂੰ ਕਿਹਾ, ਅਸੀਂ ਉਹ ਕੈਮਰੇ ਖੋਲੇ, ਕੈਮਰਿਆਂ ਵਿੱਚ ਉਹਦਾ ਮੁੰਡਾ ਆ, ਉਹ ਸ਼ੋਅ ਹੋ ਗਿਆ, ਫੜਿਆ ਗਿਆ ਉਹਦੇ ਵਿੱਚ, ਕੈਮਰਿਆਂ ਦੀ ਮਦਦ ਦੇ ਨਾਲ ਉਹ ਕਾਬੂ ਚ ਆ ਗਿਆ।
ਮਤਲਬ ਦੇਖਿਆ ਗਿਆ ਗਲੀਆਂ 'ਚ ਘੁੰਮਦਾ?
ਹਾਂ, ਘਰ ਤੱਕ ਛਾਲ ਮਾਰਦਾ, ਘਰ ਦੇ ਅੰਦਰ ਐਂਟਰ ਹੁੰਦਾ, ਸਾਰੀ ਲੋਕੇਸ਼ਨ ਹੀ ਆ ਗਈ ਉਹਦੀ।
ਹਾਂ।
ਫਿਰ ਉਹਨੇ ਮੰਨ ਲਿਆ ਵੀ ਮੈਂ ਵਾਕਿਆ ਹੀ ਪੈਸੇ ਕੱਢੇ ਆ, ਘਰ ਵਾਲਿਆਂ ਨੇ ਇੰਨੇ ਪੈਸੇ ਕੱਢੇ ਹੈਗੇ।
ਕਿੰਨੇ ਪੈਸੇ ਕੱਢੇ ਆ?
12,000 ਰੁਪਇਆ ਉਹਨੇ ਹੁਣ ਦੱਸਿਆ, 6000 ਰੁਪਇਆ ਉਹਨੇ ਦੱਸਿਆ ਕਿ 2 ਕੁ ਮਹੀਨੇ ਪਹਿਲਾਂ ਕੱਢਿਆ ਸੀਗਾ।
ਹਾਂ।
ਇੱਕ ਮਦਦ ਮੁਲਾਜ਼ਮ ਵੀ ਕਰਦੇ ਆ।
ਹਾਂ।
ਜਿਹੜੇ ਪੁਲਿਸ ਮੁਲਾਜ਼ਮ ਆ ਸਾਡੇ ਪਿੰਡ ਵਿੱਚ, ਤਾਂ ਨਹੀਂ ਕਾਬੂ ਵਿੱਚ ਕੰਮ ਆਉਣ ਡਿਆ। ਉੱਥੇ ਉਹ ਨਿਕਲਦੀ ਆ ਭਾਗੋਕਾਵਾਂ ਵਿੱਚ ਕਿਸੇ ਵੀ ਕਾਰਵਾਈ ਵਾਸਤੇ, ਉਹ ਪਹਿਲਾਂ ਦੱਸ ਦਿੰਦਾ ਤੇ ਔਰ ਇਹੋ ਬੰਦੇ ਕਹਿਣ ਡੇ ਨੇ ਵੀ ਸਾਡੇ ਉੱਥੇ ਸੈੱਲ ਨੇ, ਤੁਰਨ ਤੋਂ ਪਹਿਲਾਂ ਸਾਨੂੰ ਫਲਾਣਾ ਬੰਦਾ ਜਿਹੜਾ ਬਾਈ ਨੇਮ ਇਹ ਦੱਸਦੇ ਨੇ, ਫਲਾਣਾ ਬੰਦਾ ਪੂਰੀ ਇਨਫੋਰਮੇਸ਼ਨ ਦੇ ਦਿੰਦਾ ਕਿ ਪੁਲਿਸ ਤੁਰੀ ਆ ਤੁਹਾਡੇ ਵੱਲ ਨੂੰ ਜਾਂ ਕਿਸੇ ਕਾਰਵਾਈ ਵਾਸਤੇ ਆਈ ਆ। ਇਹ ਮੇਰੀ ਐਸਐਸਪੀ ਸਾਹਿਬ ਗੜੀ ਬੇਨਤੀ ਆ, ਨਾ ਕਾਮਯਾਬ ਕਰ ਦਿੰਦਾ। ਅਜੇ ਤੱਕ ਉਹ ਬੰਦੇ ਫੜੇ ਨਹੀਂ ਗਏ ਜਿਨ੍ਹਾਂ ਨੇ ਇੰਨੀ ਭੰਨ ਤੋੜ ਕੀਤੀ, ਇੰਨੀ ਚੋਰੀ ਕੀਤੀ। ਤੇ ਵੇਖ ਲਓ, ਦੋਵੇਂ ਭਰਾ ਰਲ ਕੇ ਰੈਕੀ ਕਰਾਉਣ ਡੇ ਆ ਤੇ ਕਰਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹਮਲੇ ਕਰਾਉਣ ਡੇ ਆ, ਭੰਨ ਤੋੜ ਵੀ ਕਰਵਾਈ ਆ, ਸਾਰਾ ਕੁਝ ਹੋਣ ਡਿਆ। ਇਹ ਕੁਛ ਕੁ ਮੁਖੀਏ ਸਾਡੇ ਪਿੰਡ ਦੇ ਤੇ ਪ੍ਰਸ਼ਾਸਨ ਦੇ ਕੁਛ ਬੰਦੇ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਆ। ਜਿਸ ਤਰ੍ਹਾਂ ਮੈਂ ਬਾਈ ਨੇਮ ਵੀ ਨਾਂ ਲਿਆ, ਕਿਉਂਕਿ ਅੱਕ ਕੇ ਲਿਆ, ਲੋਕਾਂ ਨੇ ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਆ ਵੀ ਇਹ ਬੰਦਾ ਜਿਹੜਾ ਇਹ ਕੰਮ ਕਰਨ ਡਿਆ। ਇਸ ਵਾਸਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਬੰਦੇ ਨੂੰ ਉੱਥੋਂ ਚੇਂਜ ਕੀਤਾ। ਸਾਹਿਬ ਦਾ ਗਨਮੈਨ ਆ, ਐਸਐਚਓ ਸਾਹਿਬ ਕਾਰਵਾਈ ਕਰਦੇ ਨੇ ਜੋ ਬਣਦੀ ਆ, ਉਹ ਬਿਲਕੁਲ ਸਹੀ ਆ, ਬਾਕੀ ਮੁਲਾਜ਼ਮ, ਪਰ ਉਹ ਬੰਦਾ ਨਾਲ ਦੀ ਨਾਲ ਇਨਫੋਰਮੇਸ਼ਨ ਦੇ ਦਿੰਦਾ ਵੀ ਫੋਰਸ ਆਉਣ ਲੱਗੀ ਆ, ਇੱਧਰ ਆ, ਇੱਧਰ ਆ। ਉਹਦੇ ਕਰਕੇ ਅਜੇ ਤੱਕ ਇਹਨਾਂ ਕੋਲ ਬੰਦਾ ਫੜਿਆ ਨਹੀਂ ਗਿਆ ਕੋਈ ਵੀ।
ਰੰਗੇ ਹੱਥੀਂ ਫੜਿਆ ਸਰ ਤੁਸੀਂ ਆ ਗਏ?
ਅਸੀਂ ਜੀ, ਸਾਨੂੰ ਤੇ ਪਿੰਡ ਵਾਲਿਆਂ ਨੇ ਇਤਲਾਹ ਦਿੱਤਾ, ਫੋਨ ਕੀਤਾ ਸੀਗਾ ਸਰਪੰਚ ਸਾਹਿਬ ਨੇ ਵੀ ਅਸੀਂ ਚੋਰ ਫੜਿਆ।
ਹਾਂ।
ਅਸੀਂ ਪਿੰਡ ਆਏ ਆ ਤੇ ਜੋ ਵੇਖਿਆ ਹੈ, ਚੋਰ ਨੂੰ ਹੀ ਲੈ ਚੱਲੇ ਆ।
ਹਾਂ।
ਜੋ ਬਣਦੀ ਕਾਰਵਾਈ ਕਰਾਂਗੇ, ਜਿਹੜੇ ਗਾਂਹ ਹੋਰ ਵੀ ਹੈਗੇ ਨੇ ਉਹਨਾਂ ਨੂੰ ਫੜਾਂਗੇ।
ਉਹ ਸਰ ਕੋਈ ਕਹਿ ਰਿਹਾ ਕਿਸੇ ਦੇ ਉਹ ਪਹਿਲਾਂ ਵੀ ਕਿਸੇ ਦੇ ਪਰਚੇ ਦਰਜ ਆ ਤੇ ਉਹ ਉਹਨਾਂ ਦੇ ਕਹਿਣ ਤੇ ਹੀ ਚੋਰੀ।
ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਇਹੋ ਹੀ ਆ ਵੀ ਕੋਈ ਹੋਰ ਵੀ ਹੈਗੇ ਆ ਦੋ ਮੁੰਡੇ ਨਾਲ, ਇਹਨੂੰ ਪੁੱਛ ਲਾਂਗੇ ਜਾ ਕੇ, ਜਿਹੜੇ ਹੋਣਗੇ ਉਹਨਾਂ ਨੂੰ ਲੈ ਆਵਾਂਗੇ।
ਠੀਕ।